ਜੱਪੂ ਕਹੇ ਬਾਬਾ ਜੀ।
ਜਪਨੂਰ।
ਬੋਲਦੇ ਗੱਡੀ।
ਗੱਡੀ ਦੇ ਦਿਓ।
ਸਿਖਾਇਆ ਹੀ ਆ ਨਾ, ਤਾਂ ਕਰਕੇ ਕਹਿ ਰਹੀ।
ਕਹੇ ਬਾਬਾ ਜੀ, ਅੰਕਲ ਜੀ ਠੀਕ ਹੋ ਜਾਣ, ਮੈਂ ਗਾਣੇ ਸੁਣਨੇ ਉਹਨਾਂ ਦੇ ਨਵੇਂ ਨਵੇਂ, ਫਿਰ ਗਾਣਿਆਂ ਤੇ ਡ- ਡ- ਹਾਂ ਕਹਿ
Song ਤੇ ਡਾਂਸ ਕਰੇਗਾ ਨਾ।
ਹਾਂ, ਕਹਿ ਬਾਬਾ ਜੀ ਠੀਕ ਕਰ ਦਿਓ ਉਹਨਾਂ ਨੂੰ।
ਮੈਨੂੰ ਤੇ ਨਾ ਰਾਜਵੀਰ ਜਵੰਦਾ ਦੇ ਵੀਰੇ ਦੇ ਸਾਰੇ ਹੀ ਗਾਣੇ ਵਧੀਆ ਲੱਗਦੇ, ਜਿਵੇਂ ਜੰਮੇ ਨਾਲ ਦੇ ਆ ਨਾ।
ਹੂੰ।
ਮਤਲਬ ਵਰਡਿੰਗ ਦੇ ਕਿੱਥੋਂ ਕੱਢਦਾ ਨਾ ਇਨਸਾਨ, ਕਿ ਕਿੰਨੀ ਵਧੀਆ। ਇੱਕ ਕੰਗਣੀ, ਮਤਲਬ ਬੜੇ ਗਾਣੇ, ਇੱਕ ਕਮਲੀ, ਬਹੁਤ ਗਾਣੇ ਨੇ। ਆ ਕੀ ਕਰੀ ਜਾਂਦੀ ਆ? ਮੈਂ ਹੁਣੇ ਸਾਫ਼ ਕਰਕੇ ਲਿਆਈ ਆ ਬੈਗ। ਮੈਂ ਬੈਗ ਕੱਢ ਰਹੀ ਸੀ ਅੱਜ।
ਕੰਗਣੀ Song ਤਾਂ ਗਿੱਲ ਬਾਈ ਨੇ ਲਿਖਿਆ ਵਾ ਆਪਣੇ ਨਾਲ ਦੇ ਆ, ਅੱਠ ਕਿਲੋਮੀਟਰ ਪਿੰਡ ਆ ਰੌਂਤਾ, ਉੱਥੋਂ ਦਾ।
ਜਿਨ੍ਹਾਂ ਨੂੰ ਮਿਲ ਕੇ ਆਏ ਸੀ।
ਹਾਂ, ਤੇ ਉਹ- ਉਹਨਾਂ ਨੇ ਲਿਖਿਆ ਬਾਈ ਨੇ।
ਨਾ ਪੁੱਤ, ਉੱਤੇ ਬੈੱਡ ਤੇ ਕਰ ਲੈ, ਇੱਥੇ ਕਰ ਲੈ। ਮੈਂ ਸਾ- ਐਵੇਂ ਰੁਕ ਜਾਂਦੇ।
ਰਮਨ ਨੇ ਬੈਗ ਕੱਢ ਲਿਆ ਤੇ ਅੱਜ ਰਾਤ ਦਾ ਨਾ ਮਨ ਵੀ ਬਹੁਤ ਉਦਾਸ ਆ ਤੇ ਅ, ਉਦਾਸ ਮਨ ਨਾਲ ਤੇ ਅਰਦਾਸਾਂ ਵੀ ਕਰ ਰਹੇ ਆ।
ਦੋ ਬੈਗ ਕੱਢੇ ਨਾ।
ਅਸੀਂ ਜਪਨੂਰ ਨੂੰ ਵੀ ਕਹਿ ਰਹੇ ਆ ਕਿ ਕਈ ਵਾਰ ਅ, ਉਹ ਸ਼ਾਇਦ ਨਾ ਇੱਕ ਫਿਲਮ ਵੇਖੀ ਸੀ, ਉਹਦੇ ਵਿੱਚ ਉਹ ਕਹਿੰਦੇ ਵੀ ਕਿਸੇ ਪੁਨਰ ਆਤਮਾ ਦਾ ਅ, ਸਪਰਸ਼ ਹੋ ਜੇ ਉਹ ਬਚ ਜੂਗਾ ਹਨਾ। ਉਹ ਫਿਰ ਬੱਚੇ ਦਾ ਪੈਰ ਲੱਗ ਜਾਂਦਾ ਹੁੰਦਾ ਫੋਟੋ ਨੂੰ, ਬਚ ਜਾਂਦਾ ਹੁੰਦਾ।
ਹਾਂ, ਜੱਪੂ ਛੱਡ ਦੇ।
ਅਸੀਂ ਜੱਪੂ ਨੂੰ ਵੀ ਕਹਿ ਰਹੇ ਹਾਂ ਵੀ ਬੇ- ਅਸੀਂ ਜਪਨੂਰ ਨੂੰ ਵੀ ਕਹਿ ਰਹੇ ਹਾਂ ਵੀ ਕਹਿ ਵੀ ਅੰਕਲ ਠੀਕ ਹੋ ਕੇ ਆਪੋ ਆਪਣੇ ਘਰੇ, ਠੀਕ ਹੈ, ਆਉਣ।
ਅੱਜ ਕੱਲ੍ਹ ਰੌਲਾ ਪਾ ਜਾਂਦਾ। ਸਾਰੀ ਰਾਤ ਦੀ ਆਪਾਂ ਲੇਟ ਆਏ ਸੀ ਨਾ ਰਾਤ, ਤੇ ਤਾਂ ਕਰਕੇ ਪਤਾ ਨਹੀਂ ਸਵੇਰੇ ਪਤਾ ਲੱਗਾ ਪੂਰੀ ਖਬਰ ਤੇ ਸਾਨੂੰ
ਮੇਰੀ ਆਦਤ ਆ ਆਉਂਦਾ ਮੈਂ ਟੀ ਵੀ ਲਾ ਲੈਂਦਾ ਹੁੰਦਾ ਗਾ ਤੇ ਬਾਹਰੋਂ ਆਉਣਾ ਮੈਂ ਜਦੋਂ ਉਹਦੀ ਟੀ ਵੀ ਲਾ ਲੈਣਾ ਤੇ ਰਾਤ ਜਦੋਂ ਲਾਇਆ ਬਹੁਤ ਜਾਣੀ ਕਿ ਦੁੱਖ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਉਹ ਤੇ
ਜਿਵੇਂ ਕਿ ਕੱਲ੍ਹ ਸਾਨੂੰ ਨਾ ਰਾਤ ਹੀ ਹੋ ਗਈ ਸੀਗੀ, ਜਦੋਂ ਰਾਤ ਆ ਕੇ ਮੈਂ ਟੀ ਵੀ ਲਾਇਆ ਹਨਾ, ਤੇ ਵੀਰਾ ਰਾਜਵੀਰ ਜਵੰਦਾ, ਠੀਕ ਹੈ, ਤੇ ਉਹਨਾਂ ਦੇ ਸੱਟ ਲੱਗ ਚੁੱਕੀ ਹੈ। ਮੇਰੇ ਮੈਥੋਂ ਬੋਲਿਆ ਨਹੀਂ ਜਾਂਦਾ ਗਾ, ਮਨ ਭਰਿਆ ਆਉਂਦਾ ਗਾ, ਕਿਉਂਕਿ ਬਹੁਤ ਵਧੀਆ ਪਿਆਰਾ ਤੇ ਉੱਚਾ ਲੰਮਾ ਗੱਭਰੂ ਆ ਉਹ। ਮਹਾਰਾਜ ਨਾ ਵੀ ਕਿਵੇਂ ਕਰਨ ਹਨਾ ਉਹ ਵੀਰੇ ਨੂੰ ਠੀਕ ਕਰਕੇ ਉਹਦੇ ਪਰਿਵਾਰ ਦੇ ਵਿੱਚ।
ਆਪਣੇ ਘਰ।
ਮੈਨੂੰ ਐਂ ਲੱਗਦਾ ਜਿਵੇਂ ਮੇਰੇ ਭਰਾ ਦੇ ਸੱਟ ਲੱਗ ਗਈ ਹੁੰਦੀ ਆ।
ਸਾਰੇ ਅਰਦਾਸਾਂ ਕਰ ਰਹੇ ਨੇ, ਮੈਂ ਵਾਹਿਗੁਰੂ ਨੂੰ ਤੰਦਰੁਸਤੀ ਦੇਣ ਹਨਾ। ਬਹੁਤ ਮ, ਆਪਾਂ ਇਹ ਤੇ ਨਹੀਂ ਕਵਾਂਗੇ, ਪਰ ਪਰਮਾਤਮਾ ਵੀ ਕਈ ਵਾਰੀ ਨਾ ਕਹਿ ਕੇ ਕੀ ਕੀ ਹੋਇਆ ਕੀ ਨਹੀਂ। ਅਸੀਂ ਰਾਤ ਆ ਕੇ ਦੇਖਿਆ, ਰਾਤ ਤੇ ਜ਼ਿਆਦਾ ਤਾਂ ਅਸੀਂ ਵੇਖਿਆ ਨਹੀਂ ਕਿਉਂਕਿ ਲੇਟ ਹੋ ਗਈ, ਤੇ ਮੈਂ ਕਿਹਾ ਚੱਲ ਸ- ਸਵੇਰੇ ਲਾਉਂਦੇ ਹਾਂ। ਸਾਰੀ ਖਬਰ ਸਵੇਰੇ ਹੁਣ ਪਤਾ ਲੱਗੀ ਹੈ ਕਿ ਕੀ ਕੁਛ ਹੋਇਆ ਹਨਾ। ਬੱਦੀ ਤੋਂ ਸ਼ਿਮਲਾ ਜਾ ਰਹੇ ਸੀ, ਬੱਦੀ ਮੇਰੇ ਉੱਧਰਲੀ ਸਾਈਡ ਹੀ ਆ। ਅਸੀਂ ਵੀ ਮੈਂ ਸੋਚਿਆ ਸੀ ਕਿ ਮਰਜੀਤ ਨੂੰ ਇਹੀ ਗੱਲ ਕਹਿ ਰਹੀ ਸੀ ਕਿ ਮੈਂ ਕਿਹਾ ਉੱਧਰ ਪੌਂਟਾ ਸਾਹਿਬ ਹੈਗਾ ਤੇ ਉੱਧਰ ਨਾ ਆਪਣਾ ਪਹਾੜੀ ਇਲਾਕਾ ਸਾਰਾ, ਤੇ ਪਹਾੜੀ ਇਲਾਕੇ ਵਿੱਚ ਨਾ ਉੱਥੇ ਸ਼ੇਰ ਬੜਾ ਕੁਛ ਨਿਕਲਦਾ, ਮਤਲਬ ਕਿ ਅਗਰ ਰਾਤ ਪੈ ਜੇ ਨਾ ਜੇ ਰਸਤੇ ਤੇ, ਦਿਨ ਦਾ ਵੀ ਡਰ ਹੀ ਹੈ ਉੱਥੇ ਜਾਣਾ। ਤੇ ਜਾਣ ਵਾਲੀ ਦੁਨੀਆ ਜਾਂਦੀ ਵੀ, ਅਸੀਂ ਵੀ ਜਾਂਦੇ ਰਹੇ ਹਾਂ, ਐ ਤੇ ਕੋਈ ਗੱਲ ਨਹੀਂ ਹੈਗੀ। ਤੇ ਮਤਲਬ ਕਿ ਰਸਤੇ 'ਚ ਹੀ ਬਾਂਦਰ ਬੁੰਦਰ ਸਾਰੀਆਂ ਚੀਜ਼ਾਂ ਆਉਂਦੀਆਂ ਵੇਖਣ ਨੂੰ, ਤੇ ਉਹ ਇੱਕੋ ਦਮ ਹੀ ਲੰਘ ਜਾਂਦੀ ਹੈ ਰਸਤੇ 'ਚੋਂ, ਪਤਾ ਨਹੀਂ ਲੱਗਣਾ ਉਹਨਾਂ ਨੇ ਪਹਾੜ ਇੱਕ ਵਾਰ ਸਾਈਡ ਤੋਂ ਨਿਕਲ ਕੇ ਜੰਗਲ 'ਚ ਦੂਜੇ ਸਾਈਡ 'ਤੇ ਨਿਕਲ ਜਾਣਾ। ਤੇ ਉਹ ਚੀਜ਼ਾਂ ਵੇਖ ਕੇ, ਬੱਦੀ ਸਾਡੇ ਉੱਧਰ ਹੀ ਹੈ, ਪੌਂਟਾ ਸਾਹਿਬ ਤੋਂ ਅੱਗੇ ਹੈ ਥੋੜ੍ਹੀ ਜਿਹੀ। ਤੇ ਜਦੋਂ ਪਤਾ ਲੱਗਾ ਤੇ ਮੈਨੂੰ ਹੈਗਾ ਦੇਖ ਦੇਖ ਲੈ ਨਾ ਪਰਮਾਤਮਾ ਵੀ ਕਿੱਥੇ ਜਾ ਕੇ ਕੁਝ ਵੀ ਸਰੀਰ ਨਾਲ ਹੋਣਾ ਹੋਏ ਤੇ ਉੱਥੇ ਹੀ ਬੁਲਾ ਲੈਂਦੇ ਆ। ਪਰ ਆਪਾਂ ਅਰਦਾਸ ਕਰਦੇ ਆ ਕਿ ਸਾਰੇ ਰਲ ਕੇ ਹਨਾ ਕਿ ਪਰਿਵਾਰ ਘਰ ਤੰਦਰੁਸਤੀ ਨਾਲ ਰਹੇ।
ਤੁਸੀਂ ਵੀ ਸਾਰੇ ਜਾਣੇ ਅਰਦਾਸ ਕਰਿਓ, ਕਿਉਂਕਿ ਮੈਥੋਂ ਵੀਰਾ ਬਹੁਤ ਛੋਟਾ, ਛੇ ਸੱਤ ਸਾਲ ਛੋਟਾ ਮੈਥੋਂ ਮੇਰਾ ਭਰਾ ਛੋਟਾ, ਠੀਕ ਹੈ। ਤੇ ਵੀ ਉਹਦੇ ਲਈ ਅਰਦਾਸ ਸਾਰੇ ਕਰੋ ਕਿ ਬਈ ਆਪਦੇ ਬੱਚਿਆਂ 'ਚ, ਛੋਟੇ ਛੋਟੇ ਭਾਈ ਦੇ ਬੱਚੇ ਆ, ਬੱਚਿਆਂ 'ਚ ਆ ਕੇ ਬੈਠੇ। ਸਾਡੇ ਇੰਸਟਾਗ੍ਰਾਮ ਤੇ ਮੈਂ ਵੀਰ ਲਈ ਪੋਸਟ ਪਾਈ ਸੀ ਵੀ ਸਾਰੇ ਜਾਣੇ ਅਰਦਾਸ ਕਰਿਓ, ਠੀਕ ਹੈ। ਉਹ ਬੰਦੇ ਨੇ ਕਮੈਂਟ ਕੀਤਾ, ਕਹਿੰਦਾ ਕਿ ਤੁਸੀਂ ਹਸਪਤਾਲ ਚੋਂ ਚੱਕ ਕੇ ਲੈ ਜਾਓ ਰਾਮੂ ਕੋਲ, ਉਹ ਤੂੰ ਉਹ ਉਹ ਉਹਨੂੰ ਮਾਲਕ ਨੂੰ ਤੂੰ ਮਜ਼ਾਕ ਉਡਾ ਰਿਹਾ ਉਹਦਾ, ਤੇ ਤੇਰਾ ਹਾਲ ਵੇਖੀ ਕੀ ਹੁੰਦਾ ਗਾ, ਠੀਕ ਹੈ ਨਾ।
ਚੁੱਪ।
ਤੇ ਵੀਰਾ ਤਾਂ ਠੀਕ ਹੋ ਜਾਊਗਾ, ਕੀ ਪਤਾ ਵੀ ਤੁਸੀਂ ਵੀ ਸਾਰੇ ਜਣੇ ਅਰਦਾਸ ਕਰਿਓ, ਠੀਕ ਹੈ।
ਕਿਸੇ ਨਾ ਕਿਸੇ ਦੀ ਤੇ ਪਰਮਾਤਮਾ ਸੁਣੂਗਾ ਹੀ, ਇੰਨੀਆਂ ਲੋਕੀ ਅਰਦਾਸਾਂ ਕਰ।
ਤੇ ਇਹ ਨਹੀਂ ਪਤਾ ਕਿਹਦੀ ਅਰਦਾਸ ਲੱਗ ਜਾਣੀ ਹੈ ਭਰਾ ਨੂੰ, ਹਨਾ। ਤੇ ਮਨ ਬਹੁਤ ਜਾਣੀ ਕਿ ਭਾਵੁਕ ਹੋਇਆ ਦੇਖ ਕੇ ਵੀਡੀਓ। ਮੈਂ ਹੁਣ ਵੀ ਉਹੀ ਵੇਖ ਰਿਹਾ ਵੀ ਬਾਈ ਦਾ ਵੀ ਪਤਾ ਲੱਗੇ ਵੀ ਠੀਕ ਹੈ ਵੀ ਕੁਛ। ਹੁਣ ਮੈਂ ਵੇਖਿਆ ਸੀ ਕਨਵਰ ਗਰੇਵਾਲ ਬਾਈ ਆਇਆ ਸੀਗਾ, ਤੇ ਕਨਵਰ ਗਰੇਵਾਲ ਬਾਈ ਨੇ ਦੱਸਿਆ ਕਿ ਵੀ ਐਂ ਕਰਕੇ ਵੀ ਹੁਣ ਕੁਛ ਸੁਧਾਰ ਆ ਰਿਹਾ ਬਾਈ ਲਈ।
ਪਹਿਲੇ ਕਹਿ ਰਹੇ ਸੀ ਦਿਮਾਗ ਤੱਕ।
ਮੈਂ ਕਿਹਾ ਚਲੋ ਸ਼ੁਕਰ ਆ ਪ੍ਰਮਾਤਮਾ ਹਨਾ, ਉਹਦੇ ਬੱਚਿਆਂ 'ਚ ਉਹਨੂੰ ਭੇਜੇ।
ਹਾਂ, ਦਿੰਨੇ ਆ।
ਅੱਗੇ ਨੂੰ ਹੱਸਦਾ ਵਸਦਾ ਬਾਈ, ਅੱਗੇ ਨੂੰ ਹੱਸਦਾ ਵਸਦਾ ਨਾ ਆਪਦੇ ਪਰਿਵਾਰ 'ਚ ਆਵੇ ਹਨਾ, ਅੱਗੇ ਨੂੰ ਤੇ ਜਿਵੇਂ ਗਿਆ ਸੀ ਘਰੋਂ ਉਵੇਂ ਆਪਦੇ ਘਰੇ ਵਾਪਸ ਆਵੇ ਹਨਾ।
ਆ ਬਾਹਰ ਚਲੀਏ, ਆਪਾਂ ਨਾਨੀ ਘਰ ਜਾਣਾ ਹੈ ਨਾ, ਮਾਸੀ ਕੋਲ ਜਾਣਾ ਹੈ ਨਾ। ਜੱਪੂ ਆ ਦੇ, ਤੇ ਬੈਗ ਦੀ ਤਿਆਰੀ ਕਰੀਏ, ਪਾਪਾ ਤੋਂ ਜਿੱਪ ਸਹੀ ਕਰਾਈਏ।
ਤੇ ਬਾਕੀ ਮੈਂ ਮੈਂ ਆਪਦੇ ਵੱਲੋਂ ਮੈਂ ਅਰਦਾਸ ਕਰਦੇ ਹਾਂ ਅਸੀਂ ਧੰਨ ਗੁਰੂ ਰਾਮਦਾਸ ਜੀ ਅੱਗੇ, ਠੀਕ ਹੈ,
ਆ ਦੇਖ, ਪਾਪਾ ਸਹੀ ਕਰਕੇ ਦੇਣਗੇ ਜਿੱਪ, ਦੇਖੀ ਹੁਣੇ।
ਵੀ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ, ਬਾਈ ਠੀਕ ਹੋ ਜੇ। ਜਦੋਂ ਜਮਾਂ ਬਾਈ ਠੀਕ ਹੋ ਗਿਆ ਅਸੀਂ ਕਰਾਵਾਂਗੇ ਸੁਖਮਨੀ ਸਾਹਿਬ ਦਾ ਪਾਠ ਆਪਦੇ ਘਰੇ ਕਰਾਵਾਂਗੇ ਵੀ ਬਸ ਆ ਉਹ ਆਪਦੇ ਬੱਚਿਆਂ 'ਚ, ਕਿਉਂਕਿ ਸਾਡੀ ਵੀ ਠੀਕ ਹੈ, ਉਹਦੇ ਵੀ ਬੱਚੇ ਆ, ਕਿਉਂਕਿ ਬੱਚਿਆਂ ਲਈ ਠੀਕ ਹੈ। ਤੇ ਇੱਕ ਵੀਰ ਸੋਹਣਾ ਸੁਨੱਖਾ ਇੰਨਾ ਗਾ ਹਨਾ, ਲੰਮਾ ਕੱਦ ਆ, ਕੋਈ ਕਿਸੇ ਇੱਕ ਤੈਂਕਰ ਕਾ ਪਰ ਵੀ ਵੀਰੇ ਦੇ ਵਿੱਚ ਕੋਈ ਹੈ ਨਹੀਂ ਗਾ ਹਨਾ।
ਹਾਂ ਹਾਂ, ਫੋਨ ਨਾ ਮੇਰੇ ਆ ਜਾ ਮੇਰੇ ਬਾਲ, ਆ ਜਾ ਮੇਰੇ
ਤੇ ਠੀਕ ਹੋ ਕੇ ਆਪਦੇ ਘਰੇ ਆ ਜੇ ਬਾਈ ਬਸ।
ਦੇਨੇ ਆ ਦੇਨੇ ਆ ਦੇਨੇ ਆ ਫੋਨ ਫੋਨ ਦੇਨੇ ਆ ਬੋਈ। ਉਹਦੇ ਕਹਿ ਰਾਜਵੀਰ ਜਵੰਦਾ ਨੂੰ ਸਹੀ ਕਰ ਦੋ ਬਾਬਾ ਜੀ, ਕਹਿ ਵੀਰੇ ਨੂੰ ਸਹੀ ਕਰ ਦੋ, ਚਾਚੂ ਨੂੰ ਸਹੀ ਕਰ ਦੋ।
ਫੋਨ ਲੈਣਾ ਵੀ ਇਹਨੇ ਤਾਂ। ਚੱਲ ਜਾਓ। ਪਾਪਾ ਮਾਰਿਆ ਜੀ? ਨਾ ਪੁੱਤ, ਪਾਪਾ ਨੇ ਨਹੀਂ ਮਾਰਿਆ, ਪਾਪਾ ਨੇ ਤੇ ਡਾਂਟਿਆ ਬਸ। ਪਾਪਾ ਨੇ ਇਹ ਕਿਹਾ ਕਿ ਮੰਮਾ ਨੂੰ ਕੰਮ ਕਰਨ ਦੇ, ਤੂੰ ਵਿੱਚ ਆਪਣੀ ਆਈ ਜਾਨੀ ਹੈ, ਮੰਮਾ ਨੂੰ ਕੰਮ ਨਹੀਂ ਕਰਨ ਦਿੰਦੀ। ਮੈਂ ਸੂਈ ਦਾ ਕੰਮ ਕਰ ਰਹੀ, ਤੁਸੀਂ ਸੂਈ ਮੰਗੀ ਜਾਂਦੇ ਹੋ ਮੇਰੇ ਕੋਲੋਂ। ਹੈਂ, ਦੇਖਿਓ ਜਰਾ, ਜਪਨੂਰ ਨਾ ਸਾਨੂੰ ਗੱਲ ਨਹੀਂ ਕਰਨ ਦਿੰਦੀ ਵੀ। ਨੋਜੀ ਆ ਗਈ ਹੁਣ, ਨੋਜੀ ਆ ਗਈ ਵੀ ਸੂਈ। ਅੱਛਾ, ਨੋਜੀ ਚੁੰਨੀ ਨਾਲ ਹੀ ਕਰਦਾ ਆ ਮਾਵਾ ਉਹ ਕਰ- ਇਹਨੂੰ।
ਬਾਕੀ ਨਾ ਸਾਰੇ ਸਿੰਗਰਾਂ ਵੱਲੋਂ ਵੀ ਬੇਨਤੀ ਆ ਨਾ, ਜੇ ਕੋਈ ਉੱਦਾਂ ਦਾ ਭੈਣ ਭਰਾ ਸਾਡੀ ਵੀਡੀਓ ਵੇਖਦਾ ਗਾ ਤੇ ਸਾਡੇ ਵੱਲੋਂ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਾਈ ਨੂੰ ਕੁਝ ਨਹੀਂ ਹੋਇਆ, ਬਾਈ ਹਜੇ ਹੈਗਾ ਗਾ, ਤੇ ਅਰਦਾਸ ਕਰੋ, ਨਾ ਕਿ ਵਿਊਆਂ ਲਈ ਉਹ ਹਾਂ ਮਾੜੀ ਖਬਰ ਫੈਲਾਓ ਉਹਨਾਂ ਲਈ, ਤੇ ਅਰਦਾਸ ਕਰੋ।
ਅੱਛਾ, ਨਹੀਂ ਨਹੀਂ, ਤੰਦਰੁਸਤੀ ਅਰਦਾਸ ਕਰੋ ਬਸ, ਮਾੜੀ ਖਬਰ ਫੈਲਾਓ। ਇਹ ਇਹ ਗੱਲ ਹੀ ਨਹੀਂ ਕਰਨ ਦੀ। ਅਸੀਂ ਕਹਿੰਦੇ ਪਏ ਹਾਂ ਕਿ ਹਨਾ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਹਨਾ, ਕਿ ਮਾੜੀਆਂ ਖਬਰਾਂ ਨਾ ਫੈਲਾਓ, ਰੱਬ ਨਾ ਬਣਿਓ।